ਤੂੰ ਮੈਂ ਕਿਹਾ ਅੱਗੇ ਬੋਲਦੀ ਸੀ ਆ ਕੇ, ਮੇਰੇ ਘਰ ਵਾਲਾ ਮਰ ਗਿਆ ਸੀ, ਦੂਏ ਦਿਨ ਉਹਨੂੰ ਅਟੈਕ ਹੋ ਗਿਆ ਸੀ। ਕਹਿੰਦੀ ਹੁਣ ਤੈਨੂੰ ਲੈਣਾ। ਮੈਂ ਕਿਹਾ ਕੋਈ ਨਹੀਂ ਲੈ ਰਹੇ, ਮੇਰੀ ਉਮਰ ਭੋਗ ਲਈ ਵੀ ਮੈਂ। ਕਹਿੰਦੀ ਤੇਰਾ ਪੁੱਤ ਮਰਵਾਉਣਾ ਮੈਂ। ਮੈਂ ਕਿਹਾ ਜਾ ਮਰਵਾ ਲਈ।
ਦੋਸ਼ੀ ਨੂੰ ਲੱਭਣ ਗਈ ਪੁਲਸ ਤੇ ਨਾਲ ਹੀ ਜਾ ਵੜੇ ਸ਼ਿਕਾਇਤਕਰਤਾ। ਘਰ ਅੰਦਰ ਵੜ ਕੇ ਖੁਦ ਲਈ ਤਲਾਸ਼ੀ ਤੇ ਕੀਤਾ ਹੰਗਾਮਾ।
ਇਹਨੇ ਮੇਰੇ ਸ਼ੀਸ਼ੇ ਭੰਨੇ ਅੰਦਰਾਂ ਦੇ, ਗਾਲਾਂ ਕੱਢੀਆਂ, ਬਾਹਰ ਤੋਂ ਬਾਹਰ ਖੜ ਕੇ ਵੀ ਗਾਲਾਂ ਕੱਢੀਆਂ। ਅਸੀਂ ਸ਼ਰਮ ਦੇ ਮਾਰੇ ਅਸੀਂ ਬਹੁਤ ਬਹੁਤ ਨੂੰ ਪੁੱਜੇ ਹੋਏ ਹਾਂ।
ਘਰ ਦੀ ਮਾਲਕ ਨੇ ਲਗਾਏ ਭੰਨਤੋੜ ਕਰਨ ਤੇ ਗਾਲਾਂ ਕੱਢਣ ਦੇ ਇਲਜ਼ਾਮ।
112 ਨੰਬਰ ਤੇ ਫੋਨ ਕੀਤਾ ਰਾਤੀ, ਸਾਡੇ ਘਰ ਕੋਈ ਨਹੀਂ ਗਿਆ। ਸ਼ੀਸ਼ਾ ਸਾਡੇ ਕੱਚ ਹਰੇ ਵੀ ਉਸੇ ਤਰ੍ਹਾਂ ਖਿਲਰਿਆ ਪਿਆ।
ਕੀ ਤੋੜ ਭੰਨ ਕੀਤੀ ਆ?
ਤੋੜ ਭੰਨ ਕੀਤੀ ਉਹਨੇ, ਖਿੜਕੀਆਂ ਤੋੜੀਆਂ।
ਕਿੰਨੀਆਂ?
ਜਨਾਨੀਆਂ ਦੋ।
ਘਟਨਾ cctv video ਵਿੱਚ ਹੋਈ ਕੈਦ ਤੇ ਪੁਲਿਸ ਕਰ ਰਹੀ ਜਾਂਚ।
ਪੁਲਿਸ ਨੇ ਰਿਪੋਰਟ ਦੇ ਦਿੱਤੀ ਉਹਨਾਂ ਨੂੰ, ਅਸੀਂ ਦੇ ਦਿੱਤੀ। ਉਹ ਕਹਿੰਦੇ ਜੋ ਕਾਰਵਾਈ ਕਰਾਂਗੇ। ਜੇ ਉਹਨੇ ਕਾਰਵਾਈ ਇਹਨਾਂ ਨੇ ਨਾ ਕੀਤੀ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਇਹਨਾਂ ਦੇ ਜ਼ਿੰਮੇ ਲੱਗਣਾ।
cctv ਤਸਵੀਰਾਂ ਵੇਖੋ ਤੇ ਇਹਨਾਂ ਵਿੱਚ ਇੱਕ ਘਰ ਵਿੱਚ ਕੁਝ ਪੁਲਿਸ ਮੁਲਾਜ਼ਮ ਵੜਦੇ ਹੋਏ ਵਿਖਾਈ ਦੇ ਰਹੇ ਨੇ ਤੇ ਇਹਨਾਂ ਦੇ ਪਿੱਛੇ ਇੱਕ ਔਰਤ ਤੇ ਇੱਕ ਮਰਦ ਵੀ ਆਉਂਦੇ ਹੋਏ ਵਿਖਾਈ ਦਿੰਦੇ ਨੇ, ਜੋ ਥੋੜੀ ਦੇਰ ਬਾਅਦ ਆਉਂਦੇ ਨੇ ਤੇ ਇਸ ਤੋਂ ਬਾਅਦ ਘਰ ਦੇ ਵਿੱਚ ਪੁਲਿਸ ਮੁਲਾਜ਼ਮ ਤਾਂ ਘਰ ਵਾਲਿਆਂ ਨਾਲ ਗੱਲ ਕਰਦੇ ਹੀ ਨੇ ਤੇ ਇਹ ਦੋਵੇਂ ਮਰਦ ਅਤੇ ਔਰਤ, ਜੋ ਕਿ ਆਪਸ ਵਿੱਚ ਪਤੀ ਪਤਨੀ ਦੱਸੇ ਜਾ ਰਹੇ ਨੇ, ਇਹ ਵੀ ਘਰ ਵਾਲਿਆਂ ਨਾਲ ਗੱਲਬਾਤ ਕਰਦੇ ਨੇ ਤੇ ਇਥੋਂ ਤਲਖੀ ਦੇ ਵਿੱਚ ਨਿਕਲਦੇ ਹੋਏ ਵਿਖਾਈ ਦਿੰਦੇ ਨੇ। ਇਸ ਤੋਂ ਬਾਅਦ ਘਰ ਦੀ ਮਾਲਕਣ ਨੇ ਮੀਡੀਆ ਦੇ ਨਾਲ ਰੂਬਰੂ ਹੁੰਦੇ ਹੋਏ ਇਸ ਔਰਤ ਅਤੇ ਮਰਦ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਔਰਤ ਵੱਲੋਂ ਉਹਨਾਂ ਨਾਲ ਕਾਫੀ ਜ਼ਿਆਦਾ ਬਦਤਮੀਜ਼ੀ ਕੀਤੀ ਗਈ ਹੈ ਤੇ ਇਥੋਂ ਤੱਕ ਕਿ ਗੰਦੀਆਂ-ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਨੇ ਤੇ ਇਸ ਦੀ cctv video ਵੀ ਮੌਜੂਦ ਹੈ। ਮਾਮਲਾ ਦਰਅਸਲ hoshiarpur ਦੇ ਮੁਹੱਲਾ ਨਿਊ ਫ਼ਤਹਿਗੜ੍ਹ ਦਾ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਔਰਤ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਨਾਲ ਹੀ ਉਸ ਔਰਤ ਨੇ ਇਹ ਵੀ ਦੱਸਿਆ ਹੈ ਕਿ ਇਹਨਾਂ ਪਤੀ ਪਤਨੀ ਵੱਲੋਂ ਉਸ ਦੇ ਪੁੱਤਰ ਦੇ ਖਿਲਾਫ ਕੋਈ ਮਾਮਲਾ ਦਰਜ ਕਰਵਾਇਆ ਗਿਆ ਹੈ ਤੇ ਉਹ ਨਹੀਂ ਜਾਣਦੀ ਕਿ ਉਹ ਕਿੱਥੋਂ ਦੇ ਰਹਿਣ ਵਾਲੇ ਨੇ, ਲੇਕਿਨ ਪੁਲਿਸ ਵਾਲਿਆਂ ਦੇ ਪਿੱਛੇ ਪਿੱਛੇ ਆ ਕੇ ਔਰਤ ਵੱਲੋਂ ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ ਤੇ ਘਰ ਦੇ ਸ਼ੀਸ਼ੇ ਵੀ ਭੰਨੇ ਨੇ।
ਸਾਡੇ ਘਰ ਚਾਰ ਮੁਲਾਜ਼ਮ ਸੀ, ਇੱਕ ਜੱਸਾ ਉਹਦੇ ਘਰ ਵਾਲੀ ਸੀ। ਮੁਲਾਜ਼ਮ ਮੂਹਰੇ ਬੜੇ ਆ, ਉਹ ਮਗਰ ਬੜੇ ਆ, ਮੋਟਰਸਾਈਕਲ 'ਤੇ ਆਏ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਮੁਲਾਜ਼ਮ ਨੇ ਭਈ ਸੁਖਵਿੰਦਰ ਕਿੱਥੇ ਹੈ? ਮੈਂ ਉਹਨੂੰ ਬੋਲਿਆ ਵੀ ਨਹੀਂ ਇੱਥੇ ਹੈ ਨਹੀਂ। ਉਹ ਪਿੱਛੇ ਨੂੰ ਹੋ ਗਿਆ। ਤਿੰਨ ਚਾਰ ਸੀ, ਉਹ ਕਰਨ ਲੱਗ ਪਏ ਅੰਦਰ। ਉਹ ਆਈ ਅੰਦਰ ਆ ਗਈ ਸਿੱਧੀ। ਉਹ ਕਹਿੰਦੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ, ਅਸੀਂ ਕਿਹੜੇ ਜੰਦੇ ਲਾਏ ਵੇ, ਲੱਭ ਲੈ। ਹੁਣ ਮੈਂ ਰੋਟੀ ਖਾਂਦੀ ਸੀ, ਉਹਨੇ ਗਲਾਸ ਚੱਕ ਕੇ ਮੇਰਾ ਖਿੜਕੀ 'ਚ ਮਾਰਿਆ ਪਾਣੀ ਵਾਲਾ। ਦੂਆ ਅੰਦਰ ਟੋਲਣ ਚੱਲੀ, ਉਸ ਅੰਦਰ ਦੀ ਵੀ ਖਿੜਕੀ ਭੰਨ ਦਿੱਤੀ। ਇੱਕ ਪਲੇਟ ਚੱਕ ਲਈ, ਗਲਾਸ ਚੱਕ ਲਿਆ। ਭੰਨ ਤੋੜ ਕਰਕੇ ਉਹ ਬਾਹਰ ਆ ਗਏ। ਬਾਹਰ ਆ ਕੇ ਖੜ ਕੇ ਗਾਲਾਂ ਲੱਗ ਪਈ ਕੱਢਣ। ਬਹੁਤ ਗਾਲਾਂ ਉਹਨੇ ਇੰਨੀਆਂ ਗਾਲਾਂ ਕੱਢੀਆਂ ਵੀ ਕੋਈ ਸੁਣ ਨਹੀਂ ਸਕਦਾ ਹੈ।
ਕੀ ਕੌਣ ਕੌਣ ਆਇਆ ਸੀਗਾ? ਇੱਕ ਦੋ ਜਾਣੇ?
ਜੱਸਾ ਰੂ ਦੀ ਜਨਾਨੀ ਉਹਦੇ।
ਇਹ ਕਾਹਨੂੰ ਘਰ ਆਏ ਆ ਜੀ?
ਮੇਰੇ ਮੁੰਡੇ ਦਾ case ਉਹਨੇ ਪਰਚਾ ਦਿੱਤਾ ਵਾ, ਝੂਠਾ ਪਰਚਾ ਹੈ। ਮੇਰੇ ਮੁੰਡੇ ਨੇ ਕੁਝ ਨਹੀਂ ਲਿਆ ਵਾ ਉਹਦੇ ਚੋਂ। ਏਜੰਟ ਹੋਰ ਹੈ। ਮੇਰਾ ਤਾਂ ਮੁੰਡਾ ਚਾਰ ਕਲਾਸਾਂ ਵੀ ਨਹੀਂ ਪੜ੍ਹਿਆ। ਪੜ੍ਹਿਆ ਹੁੰਦਾ ਫਿਰ ਮੈਂ ਹੀ ਕਹਿੰਦੀ ਚੱਲ ਉਹਨੇ ਪੈਸਾ ਖਾਧਾ ਕਿਸੇ ਦਾ। ਉਹਨੇ ਖਾਧਾ ਕੁਝ ਨਹੀਂ, ਯਾਰੀ ਦੋਸਤੀ ਦੀ। ਉਹ ਕਹਿੰਦੇ ਵੀ ਉਹਨੂੰ ਪੇਸ਼ ਕਰੋ। ਹਾਂ
ਅੱਛਾ, police ਘਰ ਛਾਪਾ ਮਾਰਨ ਆਏ ਸੀ ਕਿ ਸੁਖਵਿੰਦਰ ਤੁਹਾਡਾ ਘਰ ਵਾ ਤੇ ਪਿੱਛੇ ਇਹ ਵੀ ਮੀਆਂ ਬੀਬੀ ਵੜ ਗਏ।
ਹਾਂ ਹਾਂ ਹਾਂ, ਇਹ ਵੀ ਸੀ। ਇਹਨਾਂ ਨੇ ਕਿਹਾ ਵੀ ਹੁਣ ਆਇਆ। ਮੈਂ ਕਿਹਾ ਲੱਭ ਲਓ, ਜਿੱਥੇ ਹੈਗਾ ਲੱਭ ਲਓ। ਇਹਨੇ ਮੇਰੇ ਸ਼ੀਸ਼ੇ ਭੰਨੇ ਅੰਦਰਾਂ ਦੇ, ਗਾਲਾਂ ਕੱਢੀਆਂ ਬਾਹਰ ਤੋਂ, ਬਾਹਰ ਖੜ੍ਹ ਕੇ ਵੀ ਗਾਲਾਂ ਕੱਢੀਆਂ। ਅਸੀਂ ਸ਼ਰਮ ਦੇ ਮਾਰੇ ਅਸੀਂ ਬਹੁਤ ਬਹੁਤ ਨੂੰ ਪੁੱਜੇ ਵੇ ਹਾਂ। ਅਸੀਂ ਆਪਣੀ ਬੇਇੱਜ਼ਤੀ ਕਿਉਂ ਕਰਾਈਏ? ਇਹਨਾਂ ਨੇ ਉੱਥੇ ਆ ਕਹਿੰਦੀ ਮੈਂ ਮਰ ਜਾਣਾ, ਇੱਥੇ ਮਰਨਾ ਤੇਰੇ ਘਰ। ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਹਾਲੇ ਇੱਥੇ ਨਹੀਂ ਮਰਨਾ ਹੈ ਤੂੰ।
ਧਮਕੀਆਂ ਵੀ।
ਮੈਂ ਕਿਹਾ ਅੱਗੇ ਬੋਲੀ ਸੀ ਆ ਕੇ ਮੇਰੇ ਘਰ ਵਾਲਾ ਮਰ ਗਿਆ ਸੀ, ਦੂਏ ਦਿਨ ਉਹਨੂੰ ਅਟੈਕ ਹੋ ਗਿਆ ਸੀ। ਕਹਿੰਦੀ ਹੁਣ ਤੈਨੂੰ ਲੈਣਾ। ਮੈਂ ਕਿਹਾ ਕੋਈ ਨਹੀਂ ਲੈ ਰਹੇ, ਮੇਰੀ ਉਮਰ ਭੋਗ ਲਈ, ਭੋਗ ਲਈ ਵੀ ਮੈਂ। ਕਹਿੰਦੀ ਤੇਰਾ ਪੁੱਤ ਮਰਵਾਉਣਾ ਮੈਂ। ਮੈਂ ਕਿਹਾ ਜਾ ਮਰਵਾ ਲਈ।
ਕਿੱਥੇ?
ਉਧਰ ਇਸ ਮਾਮਲੇ ਬਾਰੇ ਜਦੋਂ ਪੁਲਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੁਲਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਕਿਸੇ ਵੀ ਮੁੱਦਈ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਪੁਲਸ ਪਾਰਟੀ ਦੇ ਨਾਲ ਕਿਸੇ ਦੇ ਘਰ ਜਾਏ ਤੇ ਉੱਥੇ ਜਾ ਕੇ ਹੰਗਾਮਾ ਕਰੇ। ਤੇ ਪੁਲਸ ਬੀਤੀ ਰਾਤ ਘਰ ਦੇ ਵਿੱਚ ਰੇਡ ਕਰਨ ਗਈ ਸੀ ਤੇ ਇਹ ਹਾਲਾਤ ਬਣਦਿਆਂ ਸਾਰ ਹੀ ਪੁਲਸ ਪਾਰਟੀ ਵੱਲੋਂ ਪਤੀ ਪਤਨੀ ਨੂੰ ਉੱਥੋਂ ਸਮਝਾ ਕੇ ਭੇਜ ਦਿੱਤਾ ਗਿਆ ਸੀ। ਹਾਲਾਂਕਿ ਜਦੋਂ ਘਰ ਦੇ ਵਿੱਚ ਭੰਨਤੋੜ ਕਰਨ ਦੀ ਗੱਲ ਬਾਰੇ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਅਜਿਹੀ ਕੋਈ ਉਹਨਾਂ ਨੂੰ ਜਾਣਕਾਰੀ ਨਹੀਂ ਹੈ।
ਹਾਂ, ਸਾਡੇ ਕੋਲ ਨਾ ਮੁਕੱਦਮਾ ਹੈ 236/24 ਦਰਜ 406 420 ਦਾ, ਤੇ ਉਹਦੇ ਵਿੱਚ ਮੁਲਾਜ਼ਮ ਨੋਟਿਸ ਦੇਣੇ ਹੁੰਦੇ ਆ। ਨੋਟਿਸ ਦੇਣ ਗਏ ਸੀ, ਪਤਾ ਲੱਗਾ ਪਹਿਲਾਂ ਮਿਲਦੇ ਨਹੀਂ ਰਹੇ ਘਰ ਜਿਹੜੇ ਹੈਗੇ ਨੇ ਦੋਸ਼ੀ, ਤੇ ਰਾਤ ਦੇਣ ਗਏ ਸੀ ਨੋਟਿਸ, ਤੇ ਉਹ ਮਗਰ ਕਿਤੇ ਜਿਹੜੇ ਹੈਗੇ ਨੇ ਮੁਦਈ ਉਹ ਮਗਰ ਚੱਲ ਗਏ। ਤੇ ਉਹ ਚੀਜ਼ ਦਰਖਾਸਤ ਦਿੱਤੀ, ਵੈਰੀਫਾਈ ਕਰ ਰਹੇ ਆ। ਉਹਨਾਂ ਨੂੰ ਸਮਝਾਇਆ ਵੀ ਮੁਲਾਜ਼ਮ ਵੀ ਤੁਹਾਡਾ ਨਹੀਂ ਬਣਦਾ, ਤੁਸੀਂ ਮਗਰ ਨਾ ਆਓ, ਤੇ ਤੁਸੀਂ ਪਰਚਾ ਦਰਜ ਕਰਾਤਾ ਤੇ ਪੁਲਿਸ ਦਾ ਕੰਮ ਹੈ। ਤੇ ਕੋਈ ਨਹੀਂ, ਮੈਂ ਤੇ ਮੇਰੇ ਧਿਆਨ 'ਚ ਲਿਆਂਦਾ ਮੁਲਾਜ਼ਮਾਂ ਨੇ ਤੇ ਦੇਖਦੇ ਪਏ ਆ, ਉਹਨਾਂ ਨੂੰ ਬੁਲਾਉਂਦੇ, ਪੁੱਛਦੇ ਆ ਵੀ ਕੀ ਗੱਲ ਹੈ ਵੀ ਤੁਹਾਡਾ ਨਹੀਂ ਇਹ ਬਣਦਾ, ਜੋ ਪੁਲਿਸ ਦੀ ਕਾਰਵਾਈ ਹੈ ਪੁਲਿਸ ਨੇ ਕਰਨੀ ਹੈ, ਤੁਸੀਂ ਕਾਨੂੰਨ ਆਪ ਹੱਥ 'ਚ ਨਹੀਂ ਲੈ ਸਕਦੇ। ਤੇ ਪੁੱਛਦੇ ਹਾਂ ਕੋਈ ਜੋ ਵੀ।
ਸਰ, ਕਿਸੇ ਦੇ ਘਰ ਜਾ ਕੇ ਸਰ ਇਦਾਂ ਗਾਲਾਂ ਕੱਢ ਦੇਣੀਆਂ, ਪੁਲਿਸ ਦੇ ਮਿਸਯੂਜ਼ ਕਰਨਾ ਤਾਂ ਤੋੜ ਭੰਨ ਦੀ ਵੀ ਦੱਸਿਆ ਜਾ ਰਿਹਾ।
ਕੋਈ ਨਹੀਂ, ਕੋਈ ਗੱਲ ਨਹੀਂ, ਜੇ ਉਹਨਾਂ ਕੀਤਾ ਹੈ ਤੇ ਵਾਏ ਕੋਈ ਚੀਜ਼ ਸਾਹਮਣੇ ਆਂਦੀ ਹੈ ਤਾਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ ਉਹਨਾਂ ਦੇ ਵਰਕਰ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੈਗੀ। ਤੇ ਜੋ ਵੀ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਜਿਸ ਮੁਤਾਬਕ ਹੋਏਗੀ, ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਇਹ।
ਪਰਿਵਾਰ ਦਾ ਆਰੋਪ ਹੈ ਕਿ ਤੋੜ ਭੰਨ ਵੀ ਕੀਤੀ ਗਈ, ਮੌਕਾ ਵੀ ਦੇਖਿਆ ਗਿਆ ਜੀ।
ਨਹੀਂ, ਤੋੜ ਭੱਜ ਵਾਲੀ ਤਾਂ ਨਹੀਂ ਕੋਈ ਗੱਲ ਸਾਹਮਣੇ ਆਈ ਫਿਲਹਾਲ। ਤੇ ਮੁਲਾਜ਼ਮ ਜਿਹੜੇ ਗਏ ਸੀ ਉਹਨਾਂ ਮੈਨੂੰ ਇਹ ਦੱਸਿਆ ਵੀ ਸਾਰੇ ਮਗਰ ਆ ਗਏ ਸੀ, ਇਹਨਾਂ ਸਮਝਾ ਕੇ ਹੀ ਭੇਜ ਦਿੱਤਾ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।